ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਹਿਲਾਂ ਅਸੀਂ ਪੜ੍ਹੀ ਸੀ ਆਪਣੀ ਬਸੰਤ ਕਵਿਤਾ ਔਰ ਹੁਣ ਉਹਦੇ ਨਾਲ ਅਸੀਂ ਸੰਬੰਧਿਤ ਪ੍ਰਸ਼ਨ ਉੱਤਰ ਕਰਾਂਗੇ। ਹੁਣ ਵਾਰੀ ਹੈ ਜੀ ਸਾਡੇ ਅਭਿਆਸ ਦੀ। ਹੈਡਿੰਗ ਹੈ ਆਓ ਕਰੀਏ। ਚਲੋ ਕਰੀਏ ਫੇਰ, ਸੋਚੀਏ, ਸਮਝੀਏ ਅਤੇ ਕਰੀਏ। ਹਾਂਜੀ ਬੱਚਿਓ, ਇਹਦੇ ਤਹਿਤ ਪਹਿਲਾ ਪ੍ਰਸ਼ਨ ਹੈ, ਬਸੰਤ ਰੁੱਤ ਵਿੱਚ ਖਿੜੀ ਸਰ੍ਹੋਂ ਦੇ ਫੁੱਲਾਂ ਦਾ ਰੰਗ ਕਿਹੋ ਜਿਹਾ ਹੁੰਦਾ ਹੈ? ਬੱਚਿਓ, ਕਿਹੋ ਜਿਹਾ ਹੁੰਦਾ ਹੈ? ਅਸੀਂ ਕਵਿਤਾ ਵਿੱਚ ਪੜ੍ਹਿਆ ਸੀ ਨਾ। ਹਾਂਜੀ, ਕਿਹੜਾ ਹੁੰਦਾ ਹੈ ਜੀ? ਬਸੰਤ ਰੁੱਤ ਵਿੱਚ ਖਿੜੇ ਫੁੱਲ ਸਰ੍ਹੋਂ ਦੇ ਫੁੱਲਾਂ ਦਾ ਰੰਗ ਪੀਲਾ ਹੁੰਦਾ ਹੈ। ਹੁਣ ਵਾਰੀ ਆਉਂਦੀ ਹੈ ਬੱਚਿਓ ਅਗਲੇ ਪ੍ਰਸ਼ਨ ਦੀ। ਬਸੰਤ ਰੁੱਤ ਵਿੱਚ ਤੁਸੀਂ ਕੀ ਕਰਦੇ ਹੋ? ਕੀ ਕਰਦੇ ਹੋ? ਮਨਾ ਮਨਾਉਂਦੇ ਹੋ ਨਾ ਬਸੰਤ ਰੁੱਤ, ਬਸੰਤ ਪੰਚਮੀ? ਹਾਂਜੀ, ਬਸੰਤ ਰੁੱਤ ਵਿੱਚ ਅਸੀਂ ਪਤੰਗ ਉਡਾਉਂਦੇ ਹਾਂ। ਵੱਖ-ਵੱਖ ਰੁੱਤਾਂ ਦੇ ਨਾਂ ਲਿਖੋ। ਕਿਹੜੀਆਂ-ਕਿਹੜੀਆਂ ਰੁੱਤਾਂ ਆਉਂਦੀਆਂ? ਸਰਦੀ, ਗਰਮੀ, ਵਰਖਾ, ਪਤਝੜ ਅਤੇ ਬਹਾਰ। ਠੀਕ ਹੈ ਬੱਚੋ, ਇਹ ਪ੍ਰਸ਼ਨਾਂ ਦੇ ਉੱਤਰ ਤੁਸੀਂ ਆਪਣੀ ਕਾਪੀ ਤੇ ਸੋਹਣੇ ਸੋਹਣੇ ਕਰਕੇ ਲਿਖਣੇ ਆ। ਠੀਕ ਹੈ। ਉਸ ਤੋਂ ਬਾਅਦ ਆ ਗਿਆ ਕਵਿਤਾ ਦੀਆਂ ਸਤਰਾਂ ਪੂਰੀਆਂ ਕਰੋ। ਤਾਂ ਬੱਚਿਓ, ਝੂਮ ਰਹੀ ਹੈ ਟਾਹਣੀ ਟਾਹਣੀ, ਚਹਿਕ ਰਹੀ ਹੈ ਚਿੜੀ ਚਿੜੀ, ਬਾਗ ਬਗੀਚੀ ਹਰੀ ਭਰੀ, ਨਿੱਘੀ ਨਿੱਘੀ ਧੁੱਪ ਖਿੜੀ। ਚਲੋ ਵੈਰੀ ਗੁੱਡ। ਇਹਨਾਂ ਨੂੰ ਵੀ ਤੁਸੀਂ ਇਦਾਂ ਹੀ ਆਪਣੀ ਕਾਪੀ ਤੇ ਨਾਲੇ ਬੁੱਕ ਤੇ ਨੋਟ ਕਰ ਲੈਣਾ ਹੈ। ਠੀਕ ਹੈ। ਹੁਣ ਬੱਚਿਓ, ਬਹੁਤ ਵਧੀਆ ਛੋਟੀ ਜਿਹੀ ਐਕਸਰਸਾਈਜ਼ ਹੈ। ਇਹਦੇ ਵਿੱਚ ਦੇਖੋ, ਸ਼ਬਦਾਂ ਨੂੰ ਤੋੜ ਕੇ ਲਿਖੋ। ਕਿਵੇਂ ਲਿਖਣਾ ਹੈ? ਜਿਵੇਂ ਦੇਖੋ, ਬਗੀਚੀ ਲਿਖਿਆ ਸੀ, ਬ ਗੀ ਚੀ, ਬਗੀਚੀ। ਇਸੇ ਤਰ੍ਹਾਂ ਦੇ ਨਾਲ ਬੇਟੇ ਤੁਸੀਂ ਇਹਨਾਂ ਪਤੰਗਾਂ ਦੇ ਵਿੱਚ ਅੱਖਰਾਂ ਨੂੰ ਤੋੜ ਕੇ ਚੰਗੀ, ਸੌਰੀ, ਸ਼ਬਦਾਂ ਨੂੰ ਅੱਖਰਾਂ ਦੇ ਰੂਪ ਵਿੱਚ ਤੋੜ ਕੇ ਚੰਗੀ ਤਰ੍ਹਾਂ ਲਿਖਣਾ ਹੈ। ਠੀਕ ਹੈ। ਤੁਸੀਂ ਵੀ ਇੱਦਾਂ ਸੋਹਣੀ ਸੋਹਣੀ ਪਤੰਗਾਂ ਬਣਾਉਣੀ ਹੈ ਔਰ ਉਹਨਾਂ ਨੂੰ ਕਲਰ ਵੀ ਕਰਨਾ ਹੈ। ਠੀਕ ਹੈ। ਹੁਣ ਅੱਗੇ ਚੱਲਦੇ ਹਾਂ। ਹੁਣ ਤੁਹਾਡੇ ਨਾਲ ਸੰਬੰਧਿਤ ਪ੍ਰਸ਼ਨ ਹੈ, ਤੁਸੀਂ ਇਹਨਾਂ ਦੇ ਜਵਾਬ ਦੇਣੇ ਮੈਨੂੰ, ਸੋਚ ਕੇ ਆਉਣਾ ਚੰਗੀ ਤਰ੍ਹਾਂ। ਠੀਕ ਹੈ। ਤੁਸੀਂ ਇਹ ਦੱਸਣਾ ਹੈ ਤੁਹਾਨੂੰ ਤੁਹਾਨੂੰ ਕਿਹੜੀ ਰੁੱਤ ਚੰਗੀ ਲੱਗਦੀ ਹੈ। ਠੀਕ ਹੈ। ਅਤੇ ਜਿਹੜੀ ਵੀ ਉਹਦੇ ਸੰਬੰਧਿਤ ਮੈਂ ਤੁਹਾਨੂੰ ਪ੍ਰਸ਼ਨ ਪੁੱਛੂਗੀ, ਜਿਵੇਂ ਕੀ ਚੰਗਾ ਲੱਗਦਾ ਹੈ, ਤੁਸੀਂ ਕਿਹੋ ਜਿਹੇ ਕੱਪੜੇ ਪਾਉਂਦੇ ਹੋ, ਕਿਹੋ ਜਿਹਾ ਖਾਣਾ ਖਾਂਦੇ ਹੋ, ਹੈ ਨਾ। ਹੁਣ ਜਿਵੇਂ ਤੁਹਾਡੇ ਵਿੱਚੋਂ ਕਈ ਬੱਚਿਆਂ ਨੂੰ ਬਸੰਤ ਰੁੱਤ ਵਧੀਆ ਲੱਗਦੀ ਹੋਏਗੀ, ਕਈਆਂ ਨੂੰ ਸਰਦੀ ਵਧੀਆ ਲੱਗਦੀ ਹੋਏਗੀ, ਹੈ ਨਾ, ਔਰ ਕਈਆਂ ਨੂੰ ਜਿਹੜੀ ਬਰਸਾਤ ਹੈ, ਜਦੋਂ ਮੀਂਹ ਪੈਂਦਾ, ਵਰਖਾ, ਉਹ ਚੰਗੀ ਲੱਗਦੀ ਹੋਏਗੀ। ਠੀਕ ਹੈ। ਤੁਸੀਂ ਮੈਨੂੰ ਸੋਚ ਕੇ ਆ ਕੇ ਦੱਸਣਾ ਹੈ ਕਿ ਕਿਹੜੀ ਰੁੱਤ ਚੰਗੀ ਲੱਗਦੀ ਹੈ ਅਤੇ ਕਦੋਂ ਕਿੱਦਾਂ ਦੇ ਕੱਪੜੇ ਪਾਉਂਦੇ ਹੋ ਅਤੇ ਕਿਹੋ ਜਿਹਾ ਖਾਣਾ ਖਾਂਦੇ ਹੋ। ਠੀਕ ਹੈ। ਹੁਣ ਬੱਚੇ, ਇਸ ਤੋਂ ਬਾਅਦ ਆ ਜਾਣਾ ਹੈ ਤੁਹਾਡਾ ਡਰਾਇੰਗ ਦਾ ਕੰਮ।
ਦੇਖੋ, ਕਿੰਨੀ ਅੱਛੀ ਤਸਵੀਰ ਹੈ ਨਾ? ਇਸ ਤਸਵੀਰ ਦੇ ਵਿੱਚ ਤੁਸੀਂ ਆਪਣੇ ਮਨਪਸੰਦ ਰੰਗ ਭਰਨੇ ਹੈ ਔਰ ਇਸ ਤਸਵੀਰ ਵਿੱਚ ਜੋ ਵੀ ਤੁਹਾਨੂੰ ਨਜ਼ਰ ਆ ਰਿਹਾ ਹੈ, ਠੀਕ ਹੈ, ਜੋ ਕੁਝ ਵੀ ਨਜ਼ਰ ਆ ਰਿਹਾ ਹੈ, ਉਸ ਦੇ ਆਧਾਰ ਤੇ ਹੀ ਤੁਸੀਂ ਸ਼ਬਦ ਲਿਖਣੇ। ਦੇਖੋ, ਤੁਹਾਡੀ ਹੈਲਪ ਲਈ ਥੋੜ੍ਹੇ ਜਿਹੇ ਸ਼ਬਦ ਮੈਂ ਲਿਖੇ ਹੈ। ਹੋ ਸਕਦਾ ਤੁਹਾਨੂੰ ਇਸ ਤੋਂ ਇਲਾਵਾ ਵੀ ਕੁਛ ਇਹ 'ਚੋਂ ਨਜ਼ਰ ਆ ਰਿਹਾ ਹੋਵੇ, ਜਿਵੇਂ ਪਤੰਗ, ਚਿੜੀ, ਰੁੱਖ, ਬੱਚੇ, ਫੁੱਲ, ਘਾਹ, ਹੈ ਨਾ? ਤੁਸੀਂ ਵੀ ਜੇ ਤੁਹਾਨੂੰ ਕੁਛ ਹੋਰ ਵੀ ਇਹਦੇ ਵਿੱਚ ਨਜ਼ਰ ਆ ਰਿਹਾ ਤਾਂ ਉਹ ਵੀ ਤੁਸੀਂ ਲਿਖ ਸਕਦੇ ਹੋ, ਠੀਕ ਹੈ? ਔਰ ਆਪਣੀ ਡਰਾਇੰਗ ਅੱਛੀ ਤਰ੍ਹਾਂ ਕੰਪਲੀਟ ਕਰਕੇ ਆਣੀ ਹੈ। ਆਹ ਵਾਲੀ ਜਿਹੜੀ ਹੈਗੀ, ਕਲਰ ਭਰ ਕੇ ਲੈ ਕੇ ਆਣੇ ਹੈ। ਬੱਚੇ, ਕਰਿਓਨਸ ਯਾਨੀ ਕਿ ਮੋਮੀ ਰੰਗ ਹੀ ਭਰਨੇ ਨੇ, ਠੀਕ ਹੈ? ਇਹਦੇ ਵਿੱਚ ਸਕੈਚ ਕਲਰ ਨਹੀਂ ਕਰਨੇ। ਹਾਂ, ਪੈਨਸਿਲ ਕਲਰ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ?